ਇੱਕ ਵਾਰ ਇੱਕ ਭਿਖਾਰੀ ਆਪਣੇ ਜੀਵਨ ਤੋਂ ਪਰੇਸ਼ਾਨ ਹੋ ਚੁੱਕਿਆ ਸੀ, ਕਿਉਂਕਿ ਉਸ ਨੂੰ ਆਪਣੇ ਜੀਵਨ ਨੂੰ ਚਲਾਉਣ ਦੇ ਲਈ ਭੀਖ ਮੰਗਣੀ ਪੈਂਦੀ ਸੀ। ਉਸ ਨੂੰ ਹਰੇਕ ਚੀਜ਼ ਦੇ ਲਈ ਭੀਖ ਮੰਗਣੀ ਪੈਂਦੀ ਸੀ। ਇਸ ਗੱਲ ਨੂੰ ਲੈ ਕੇ ਉਹ ਬਹੁਤ ਦੁਖੀ ਰਹਿੰਦਾ ਤੇ ਸਾਰਾ ਦਿਨ ਬਸ ਇਹੀ ਸੋਚਦਾ ਕਿ ਉਸ ਦੇ ਜੀਵਨ ਵਿੱਚ ਬਦਲਾਅ ਕਿਵੇਂ ਆਵੇਗਾ। ਇਹ ਸੋਚ ਕੇ ਉਹ ਨਿਰਾਸ਼ ਹੋ ਜਾਂਦਾ। ਉਹ ਹਰ ਰੋਜ਼ ਦੇਖਦਾ ਕਿ ਬਹੁਤ ਸਾਰੇ ਨਿਰਾਸ਼ ਲੋਕ, ਅੱਖਾਂ ਵਿੱਚ ਹੰਝੂਆਂ ਵਾਲੇ ਲੋਕ ਤੇ ਭਿੰਨ-ਭਿੰਨ ਚਿੰਤਾਵਾਂ ਤੋਂ ਪਰੇਸ਼ਾਨ ਲੋਕ ਗੌਤਮ ਬੁੱਧ ਕੋਲ ਜਾਂਦੇ ਤੇ ਵਾਪਸ ਆਉਂਦੇ ਸਮੇਂ ਉਹ ਲੋਕ ਬਹੁਤ ਹੀ ਖੁਸ਼ ਹੁੰਦੇ ਸਨ। ਉਹ ਭਿਖਾਰੀ ਇਹ ਨਹੀਂ ਸਮਝ ਪਾ ਰਿਹਾ ਸੀ ਕਿ ਗੌਤਮ ਬੁੱਧ ਉਹਨਾਂ ਦੇ ਨਾਲ ਅਜਿਹਾ ਕੀ ਕਰਦੇ ਸਨ ਕਿ ਉਹ ਬਹੁਤ ਖੁਸ਼ ਹੋ ਜਾਂਦੇ ਸਨ। ਵਾਪਸ ਜਾਂਦੇ ਹੋਏ ਲੋਕਾਂ ਦੇ ਹੱਥਾਂ ਵਿੱਚ ਨਾ ਤਾਂ ਬਹੁਤ ਸਾਰੇ ਪੈਸੇ ਹੁੰਦੇ ਸਨ ਤੇ ਨਾ ਹੀ ਸੋਨਾ ਚਾਂਦੀ। ਤਾਂ ਫਿਰ ਅਜਿਹਾ ਕੀ ਹੁੰਦਾ ਸੀ ਕਿ ਲੋਕ ਬੁੱਧ ਦੇ ਕੋਲੋਂ ਵਾਪਸ ਆਉਂਦੇ ਸਮੇਂ ਇੰਨੇ ਖੁਸ਼ ਹੋ ਜਾਂਦੇ ਸਨ? ਇਹ ਸਭ ਸੋਚ ਕੇ ਉਹ ਭਿਖਾਰੀ ਨੇ ਵੀ ਫੈਸਲਾ ਕੀਤਾ ਕਿ ਉਹ ਵੀ ਮਹਾਤਮਾ ਬੁੱਧ ਦੇ ਕੋਲ ਜਾਵੇਗਾ ਤੇ ਜਾ ਕੇ ਦੇਖੂਗਾ ਕਿ ਉੱਥੇ ਅਜਿਹਾ ਕੀ ਹੋ ਰਿਹਾ ਹੈ ਕਿ ਦੁਖੀ ਲੋਕ ਉਹਨਾਂ ਦੇ ਕੋਲ ਜਾ ਕੇ ਇੰਨੇ ਖੁਸ਼ ਹੋ ਜਾਂਦੇ ਹਨ। ਉਹ ਬੁੱਧ ਨੂੰ ਮਿਲਣ ਦੇ ਲਈ ਉਹਨਾਂ ਦੇ ਆਸ਼ਰਮ ਵੱਲ ਚੱਲ ਪਿਆ। ਜਿੱਥੇ ਬੁੱਧ ਮੌਜੂਦ ਸਨ, ਉੱਥੇ ਬਹੁਤ ਲੰਬੀ ਲਾਈਨ ਲੱਗੀ ਹੋਈ ਸੀ। ਉਹ ਭਿਖਾਰੀ ਵੀ ਲਾਈਨ ਵਿੱਚ ਲੱਗ ਗਿਆ ਤੇ ਲਾਈਨ 'ਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਨ ਲੱਗਾ। ਦੇਖਦੇ ਹੀ ਦੇਖਦੇ ਉਸ ਦੀ ਵਾਰੀ ਆ ਗਈ ਤੇ ਉਸਨੇ ਬੁੱਧ ਨੂੰ ਕਿਹਾ, "ਬੁੱਧ, ਮੈਂ ਬਹੁਤ ਹੀ ਗਰੀਬ ਹਾਂ, ਮੇਰੇ ਕੋਲ ਕੁਝ ਵੀ ਨਹੀਂ ਹੈ। ਮੈਨੂੰ ਆਪਣਾ ਜੀਵਨ ਜਿਉਣ ਦੇ ਲਈ ਵੀ ਦੂਜਿਆਂ ਤੋਂ ਭੀਖ ਮੰਗਣੀ ਪੈਂਦੀ ਹੈ। ਹੁਣ ਤੁਸੀਂ ਹੀ ਦੱਸੋ ਕਿ ਮੈਂ ਆਪਣੇ ਜੀਵਨ ਨੂੰ ਬਿਹਤਰ ਕਿਵੇਂ ਬਣਾ ਸਕਦਾ ਹਾਂ?" ਇਹ ਸੁਣ ਕੇ ਬੁੱਧ ਨੇ ਕਿਹਾ, "ਤੂੰ ਗਰੀਬ ਨਹੀਂ ਹੈ, ਤੈਨੂੰ ਅਜਿਹਾ ਲੱਗਦਾ ਹੈ ਕਿਉਂਕਿ ਅੱਜ ਤੱਕ ਤੂੰ ਕਿਸੇ ਦੇ ਲਈ ਕੁਝ ਵੀ ਨਹੀਂ ਕੀਤਾ। ਨਾ ਤਾਂ ਤੂੰ ਕਦੇ ਕਿਸੇ ਨੂੰ ਦਾਨ ਦਿੱਤਾ, ਨਾ ਹੀ ਤੂੰ ਦੂਜਿਆਂ ਦੇ ਲਈ ਕੁਝ ਕੀਤਾ।" ਇਹ ਸਭ ਸੁਣ ਕੇ ਭਿਖਾਰੀ ਦੇ ਮਨ ਵਿੱਚ ਇੱਕ ਸ਼ੰਕਾ ਜਾਗ ਉੱਠੀ। ਆਪਣੀ ਸ਼ੰਕਾ ਨੂੰ ਦੂਰ ਕਰਨ ਦੇ ਲਈ ਭਿਖਾਰੀ ਨੇ ਪੁੱਛਿਆ, "ਮੈਂ ਤਾਂ ਇੱਕ ਭਿਖਾਰੀ ਹਾਂ, ਮੈਂ ਲੋਕਾਂ ਨੂੰ ਕਿਵੇਂ ਦਾਨ ਦੇ ਸਕਦਾ ਹਾਂ ਤੇ ਕਿਵੇਂ ਲੋਕਾਂ ਦੀ ਸਹਾਇਤਾ ਕਰ ਸਕਦਾ ਹਾਂ? ਮੈਨੂੰ ਤਾਂ ਖੁਦ ਆਪਣਾ ਜੀਵਨ ਜਿਉਣ ਦੇ ਲਈ ਦੂਜਿਆਂ ਤੋਂ ਮੰਗਣਾ ਪੈਂਦਾ ਹੈ।"
ਇਹ ਸਭ ਸੁਣਨ ਤੋਂ ਬਾਅਦ ਗੌਤਮ ਬੁੱਧ ਥੋੜੀ ਦੇਰ ਤੱਕ ਚੁੱਪ ਰਹੇ ਤੇ ਫਿਰ ਉਸ ਨੂੰ ਕਿਹਾ, ਤੇਰੇ ਕੋਲ ਹੱਥ ਹਨ ਜਿਨ੍ਹਾਂ ਨੂੰ ਤੂੰ ਲੋਕਾਂ ਦੀ ਸੇਵਾ ਵਿੱਚ ਲਾ ਸਕਦਾ ਹੈ ਤੇ ਦੂਜਿਆਂ ਦਾ ਭਲਾ ਕਰ ਸਕਦਾ ਹੈ। ਇਸ ਦੇ ਇਲਾਵਾ ਤੇਰੇ ਕੋਲ ਮੂੰਹ ਹੈ ਜਿਸ ਨਾਲ ਤੂੰ ਲੋਕਾਂ ਨਾਲ ਚੰਗੀਆਂ-ਚੰਗੀਆਂ ਗੱਲਾਂ ਕਰ ਸਕਦਾ ਹੈ ਤੇ ਦੂਜਿਆਂ ਦਾ ਹੌਸਲਾ ਵਧਾ ਸਕਦਾ ਹੈ। ਇਹ ਸਭ ਕਰਕੇ ਵੀ ਤੂੰ ਦੂਜਿਆਂ ਦੀ ਸਹਾਇਤਾ ਕਰ ਸਕਦਾ ਹੈ। ਜ਼ਰੂਰੀ ਨਹੀਂ ਕਿ ਦਾਨ ਸਿਰਫ ਪੈਸਿਆਂ ਨਾਲ ਕੀਤਾ ਜਾਵੇ। ਅਸੀਂ ਜੇ ਚਾਹੀਏ ਤਾਂ ਸਿੱਖਿਆ ਦਾ ਵੀ ਦਾਨ ਕਰ ਸਕਦੇ ਹਾਂ, ਅੰਨ ਦਾ ਵੀ ਦਾਨ ਕਰ ਸਕਦੇ ਹਾਂ। ਉੱਪਰ ਵਾਲੇ ਨੇ ਜੇ ਕਿਸੇ ਨੂੰ ਪੂਰਾ ਤੇ ਸਿਹਤਮੰਦ ਸਰੀਰ ਵੀ ਦਿੱਤਾ ਹੈ ਤਾਂ ਉਹ ਗਰੀਬ ਨਹੀਂ ਹੈ, ਬਸ ਉਸ ਦਾ ਦਿਮਾਗ ਗਰੀਬ ਹੈ। ਉਸ ਨੂੰ ਇਸ ਵਿਚਾਰ ਤੋਂ ਹਟ ਕੇ ਦੂਜਿਆਂ ਦੀ ਸੇਵਾ ਵਿੱਚ ਲੱਗਣਾ ਚਾਹੀਦਾ ਹੈ। ਬੁੱਧ ਦੀਆਂ ਇਹ ਗੱਲਾਂ ਸੁਣਨ ਤੋਂ ਬਾਅਦ ਉਹ ਭਿਖਾਰੀ ਬਹੁਤ ਹੀ ਜ਼ਿਆਦਾ ਖੁਸ਼ ਹੋ ਗਿਆ ਤੇ ਹੁਣ ਉਸ ਦਾ ਮਨ ਵੀ ਸੰਤੁਸ਼ਟ ਸੀ। ਉਸ ਨੇ ਉੱਥੇ ਬੁੱਧ ਦੇ ਸਾਹਮਣੇ ਹੀ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਉਹ ਭੀਖ ਮੰਗਣਾ ਛੱਡ ਦੇਵੇਗਾ ਤੇ ਕੋਈ ਨਾ ਕੋਈ ਚੰਗਾ ਕੰਮ ਕਰੇਗਾ। ਦੋਸਤੋ, ਅਸੀਂ ਸਾਰੇ ਇਸ ਗੱਲ ਦੀ ਚਿੰਤਾ ਵਿੱਚ ਸਮਾਂ ਬਰਬਾਦ ਕਰ ਦਿੰਦੇ ਹਾਂ ਕਿ ਅਸੀਂ ਗਰੀਬ ਹਾਂ, ਪਰ ਇਹ ਸੱਚ ਨਹੀਂ ਹੈ। ਸੱਚ ਤਾਂ ਇਹ ਹੈ ਕਿ ਜਦੋਂ ਤੱਕ ਸਾਡਾ ਸਰੀਰ ਪੂਰੀ ਤਰ੍ਹਾਂ ਨਾਲ ਸਿਹਤਮੰਦ ਹੈ ਤਾਂ ਅਸੀਂ ਉਸ ਦਾ ਉਪਯੋਗ ਕਰਕੇ ਅੱਗੇ ਵਧ ਸਕਦੇ ਹਾਂ ਤੇ ਖੁਦ ਦੇ ਜੀਵਨ ਨੂੰ ਬਿਹਤਰ ਬਣਾ ਸਕਦੇ ਹਾਂ। ਜੇਕਰ ਕੋਈ ਵਿਅਕਤੀ ਸਿਰਫ ਆਪਣੀ ਗਰੀਬੀ ਵੱਲ ਧਿਆਨ ਦੇਵੇ ਤੇ ਉਸ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੇ ਤਾਂ ਉਹ ਮੂਰਖ ਹੈ। ਇਸ ਤੋਂ ਇਲਾਵਾ ਸਾਨੂੰ ਇਸ ਕਹਾਣੀ ਤੋਂ ਇਹ ਵੀ ਸਿੱਖਿਆ ਮਿਲਦੀ ਹੈ ਕਿ ਦਾਨ ਸਿਰਫ ਧਨ ਦਾ ਹੀ ਨਹੀਂ, ਸਿੱਖਿਆ, ਭੋਜਨ, ਚੰਗੇ ਵਿਚਾਰਾਂ ਆਦਿ ਦਾ ਵੀ ਕੀਤਾ ਜਾ ਸਕਦਾ ਹੈ। ਜੇਕਰ ਤੁਹਾਡੇ ਕੋਲ ਧਨ ਨਹੀਂ ਹੈ ਤਾਂ ਤੁਸੀਂ ਸਿੱਖਿਆ ਦਾ ਦਾਨ ਕਰ ਸਕਦੇ ਹੋ ਜਾਂ ਫਿਰ ਤੁਸੀਂ ਦੂਜਿਆਂ ਦੇ ਲਈ ਚੰਗੇ ਵਿਚਾਰਾਂ ਦਾ ਵੀ ਦਾਨ ਕਰ ਸਕਦੇ ਹੋ ਤੇ ਫਿਰ ਇਸ ਦਾਨ ਨਾਲ ਅੰਤ ਨੂੰ ਸਾਡੇ ਸਮਾਜ ਦੀ ਭਲਾਈ ਹੀ ਹੁੰਦੀ ਹੈ। ਧੰਨਵਾਦ।